ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Prabandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ 16 ਜੁਲਾਈ ਹੈ। ਮੈਂ ਗੁਰਸੀਰਤ ਕੌਰ, ਕਲਾਸ 9ਵੀਂ, Dasmesh Parivar ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਹੈ, ਜੈਸੇ ਰੈਣ ਪਰਾਹੁਣੇ ਉਠ ਚਲਸਹਿ ਪ੍ਰਭਾਤ, ਕਿਆ ਤੂੰ ਰਤਾ ਗਿਰਸਤ ਸਿਉ ਸਭ ਫੂਲਾ ਕੀ ਬਾਗਾਤ। ਪੁਰਾਤਨ ਸਮੇਂ ਵਿੱਚ ਪਿੰਡ ਵੱਲੋਂ ਸਾਂਝੀ ਥਾਂ ਛੱਡੀ ਹੁੰਦੀ ਸੀ। ਉੱਥੇ ਲੋਕ ਆਪਣੇ ਡੰਗਰ ਚਾਰਨ ਵਾਸਤੇ ਲੈ ਜਾਂਦੇ ਹਨ। ਉਸ ਨੂੰ ਚਰਾਗਾਹ ਆਖਿਆ ਜਾਂਦਾ ਸੀ। ਗੁਰੂ ਜੀ ਆਖਦੇ ਹਨ, ਚਰਾਗਾਹ ਵਿੱਚ ਡੰਗਰ ਚਾਰਨ ਵਾਲੇ ਲੋਕ ਜਾਣ ਲੱਗੇ ਬਹੁਤ ਸਾਮਾਨ ਆਪਣੇ ਨਾਲ ਨਹੀਂ ਲਿਜਾਂਦੇ, ਝੂਠਾ ਵਿਖਾਵਾ ਨਹੀਂ ਕਰਦੇ। ਉਹਨਾਂ ਨੂੰ ਪਤਾ ਹੁੰਦਾ ਹੈ ਕਿ ਅਸੀਂ ਸ਼ਾਮ ਨੂੰ ਮੁੜ ਆਉਣਾ ਹੈ। ਇਸੇ ਤਰ੍ਹਾਂ ਜੀਵ ਸੰਸਾਰ ਤੇ ਆਉਂਦਾ ਹੈ, ਉਸ ਨੂੰ ਇੱਕ ਦਿਨ ਇਹ ਸੰਸਾਰ ਛੱਡਣਾ ਪੈਣਾ ਹੈ। ਹੇ ਮਨੁੱਖ, ਤੂੰ ਇੱਥੇ ਕੁਝ ਦਿਨ ਪ੍ਰਾਹੁਣਾ ਹੈ। ਸਮਾਂ ਮੁੱਕਣ ਤੇ ਤੈਨੂੰ ਸਭ ਕੁਝ ਛੱਡ ਕੇ ਇੱਥੋਂ ਜਾਣਾ ਪੈਣਾ ਹੈ। ਤੂੰ ਬਹੁਤਾ ਖਿਲਾਰਾ ਨਾ ਪਾ, ਪਰਲੋਕ ਜਾਣ ਲਈ ਤਿਆਰ ਰਹੋ। ਪਤਾ ਨਹੀਂ ਤੈਨੂੰ ਕਦੋਂ ਸੱਦਾ ਆ ਜਾਵੇ। ਹੇ ਮੇਰੇ ਮਨਾ, ਤੂੰ ਪਰਮੇਸ਼ਰ ਦੇ ਗੁਣ ਗਾਇਆ ਕਰ। ਸਤਿਗੁਰੂ ਦੀ ਚਰਨ ਸ਼ਰਨ ਵਿੱਚ ਜਾ ਕੇ ਟਹਿਲ ਸੇਵਾ ਕਰਿਆ ਕਰ। ਤੂੰ ਥੋੜ੍ਹੀ ਜਿਹੀ ਗੱਲ ਪਿੱਛੇ ਹੰਕਾਰ ਕਿਉਂ ਕਰਦਾ ਹੈ? ਹਉਮੈ ਹੰਕਾਰ ਨੂੰ ਛੱਡਣਾ ਕਰ। ਜਿਸ ਤਰ੍ਹਾਂ ਰਾਤ ਕੱਟਣ ਲਈ ਪ੍ਰਾਹੁਣੇ ਕਿਸੇ ਦੇ ਘਰ ਆਉਂਦੇ ਹਨ, ਸਵੇਰ ਹੁੰਦਿਆਂ ਹੀ ਉੱਠ ਕੇ ਤੁਰ ਜਾਂਦੇ ਹਨ, ਇਸੇ ਤਰ੍ਹਾਂ ਤੂੰ ਵੀ ਉਮਰ ਰੂਪੀ ਰਾਤ ਕੱਟ ਕੇ ਸੰਸਾਰ ਤੋਂ ਚਲੇ ਜਾਣਾ ਹੈ। ਤੂੰ ਬਾਲ ਬੱਚਿਆਂ, ਪਰਿਵਾਰ ਨਾਲ ਮੋਹ ਕਿਉਂ ਪਾਇਆ ਹੋਇਆ ਹੈ? ਇਹ ਤੇਰਾ ਪਰਿਵਾਰ ਫੁੱਲਾਂ ਦੀ ਬਗੀਚੀ ਵਾਂਗ ਹੈ। ਜਿਵੇਂ ਸਵੇਰੇ ਫੁੱਲ ਖਿੜਦੇ ਹਨ, ਸ਼ਾਮ ਨੂੰ ਮੁਰਝਾ ਜਾਂਦੇ ਹਨ, ਇਸੇ ਤਰ੍ਹਾਂ ਪਰਿਵਾਰ ਅਤੇ ਪਦਾਰਥਾਂ ਦਾ ਮੋਹ ਨਾਸਵੰਤ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਮਨੁੱਖ ਸਾਰੀ ਉਮਰ ਮੇਰੀ ਮੇਰੀ ਕਰਦਾ ਹੀ ਲੰਘਾ ਦਿੰਦਾ ਹੈ। ਜਿਸ ਪਰਮੇਸ਼ਰ ਨੇ ਮਨੁੱਖ ਨੂੰ ਸਭ ਕੁਝ ਦਿੱਤਾ ਹੈ, ਉਸ ਨੂੰ ਸਦਾ ਯਾਦ ਕਰਨਾ ਚਾਹੀਦਾ ਹੈ। ਲੱਖਾਂ ਕਰੋੜਾਂ ਦੇ ਮਾਲਕ, ਜ਼ਮੀਨਾਂ ਜਾਇਦਾਦਾਂ ਦੇ ਮਾਲਕ ਸਭ ਕੁਝ ਇੱਥੇ ਛੱਡ ਕੇ ਸੰਸਾਰ ਤੋਂ ਤੁਰ ਜਾਣਗੇ। 84 ਲੱਖ ਜੂਨਾਂ ਵਿੱਚ ਭਟਕਦਿਆਂ ਨੂੰ ਅਮੋਲਕ ਮਨੁੱਖਾ ਜਨਮ ਮਿਲਿਆ ਹੈ। ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਪਿਆਰੇ ਵਿਦਿਆਰਥੀਓ, ਘੱਟੋ ਘੱਟ ਇੱਕ ਪਾਠ ਜਪਜੀ ਸਾਹਿਬ ਦਾ ਜ਼ਰੂਰ ਕਰ ਲਿਆ ਕਰੋ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।